ਲਬਾ ਲਬ ਭਰਿਆ ਹੁੰਦਾ। ਤੇ ਇਹ ਜਿਹੜਾ ਸੰਸਾਰ ਰੂਪੀ ਸਾਗਰ ਹੈ ਨਾ, ਜਿਹਨੂੰ ਸਤਿਗੁਰੂ ਜੀ ਕਹਿੰਦੇ ਅਗਨ ਸਾਗਰ, ਜਿਹੜਾ ਅਗਨ ਦਾ ਸਾਗਰ ਹੈ। ਕਿਉਂ ਅਗਨ ਦਾ ਸਾਗਰ ਕਿਹਾ? ਕਿਉਂਕਿ ਇਹਦੇ ਵਿੱਚ ਵਾਸਨਾਵਾਂ ਦੀ ਅੱਗ ਹੈ, ਇਹਦੇ ਵਿੱਚ ਈਰਖਾ ਦੀ ਅੱਗ ਹੈ, ਇਹਦੇ ਵਿੱਚ ਦਵੈਸ਼ ਦੀ ਅੱਗ ਹੈ, ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ ਹੈ, ਦੂਜੇ ਵਾਸਤੇ ਸਾੜੇ ਦੀ ਅੱਗ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਸੰਸਾਰ ਤਾਂ ਕਰਕੇ ਅਗਨ ਰੂਪੀ ਸਾਗਰ ਸਤਿਗੁਰੂ ਨੇ ਕਿਹਾ। ਸਤਿਗੁਰੂ ਜੀ ਕਹਿੰਦੇ ਅਗਨ ਸਾਗਰ, ਭਾਈ ਇਹ ਅਗਨ ਰੂਪੀ ਸਾਗਰ ਦੇ ਵਿੱਚੋਂ ਗੁਰ ਪਾਰ ਉਤਾਰੇ, ਜਦੋਂ ਗੁਰੂ ਦੀ ਸੰਗਤ ਕਰੇਗਾ, ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਇਸ ਸੰਸਾਰ ਰੂਪੀ ਸਾਗਰ ਤੋਂ ਤੈਨੂੰ ਪਾਰ ਕਰ ਦੇਵੇਗਾ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੁਹਾਡੀ ਬਾਂਹ ਫੜ ਲਈ ਨਾ, ਤੇ ਸਾਧ ਸੰਗਤ ਜੀ ਫਿਰ ਇਸ ਸੰਸਾਰ ਰੂਪੀ ਸਾਗਰ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੱਢ ਲੈਂਦੇ। ਉਹ ਭਾਵੇਂ ਕੋਡੇ ਰਾਖਸ਼ ਵਰਗੇ ਕਿਉਂ ਨਾ ਹੋਣ, ਜਿਨ੍ਹਾਂ ਨੇ ਜੀਵਨ ਦੇ ਵਿੱਚ ਐਡੇ ਐਡੇ ਵੱਡੇ ਗੁਨਾਹ ਕੀਤੇ ਹੋਣ, ਉਹ ਭਾਵੇਂ ਸੱਜਣ ਠੱਗ ਵਰਗੇ ਕਿਉਂ ਨਾ ਹੋਣ, ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸ਼ਬਦ ਦੀ ਗੂੰਜ ਵੱਜੀ, ਭਾਈ ਮਰਦਾਨੇ ਦੀ ਰਬਾਬ ਗੂੰਜੀ, ਉੱਥੇ ਸਾਧ ਸੰਗਤ ਜੀ ਤਪਦੇ ਹਿਰਦੇ ਜਿਹੜੇ ਸਨ ਠੰਡੇ ਹੋ ਗਏ। ਇੱਥੇ ਬਲੀ ਕੰਧਾਰੀ ਵਰਗਿਆਂ ਦਾ ਹੰਕਾਰ ਟੁੱਟਿਆ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਉੱਪਰ ਆ ਕੇ ਡਿੱਗੇ। ਸਤਿਗੁਰੂ ਜੀ ਕਹਿੰਦੇ ਅਗਨ ਰੂਪੀ ਸਾਗਰ ਜਿਹੜਾ ਹੈ ਇਹ ਗੁਰੂ ਕਿਰਪਾ ਦੇ ਨਾਲ ਪਾਰ ਹੋਇਆ ਜਾ ਸਕਦਾ ਹੈ। ਅਗਨ ਸਾਗਰ ਗੁਰ ਪਾਰ ਉਤਾਰੇ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਗੁਰੂ ਪਾਰ ਕਰ ਦਿੰਦਾ ਹੈ। ਬੂਡਤ ਜਾਤ ਪੂਰੇ ਗੁਰ ਕਾਢੇ। ਸਤਿਗੁਰੂ ਜੀ ਕਹਿੰਦੇ ਡੁੱਬਦਿਆਂ ਨੂੰ ਗੁਰੂ ਨੇ ਕੱਢ ਲਿਆ। ਹੁਣ ਕੋਈ ਚੀਜ਼ ਡੁੱਬਦੀ ਹੋਵੇ ਨਾ, ਇੱਕ ਉਦਾਹਰਨ ਬਣੀ ਹੋਈ ਹੈ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਜੀਵਨ ਡੁੱਬਦਾ ਹੋਵੇ ਨਾ, ਜੀਵਨ ਦੇ ਵਿੱਚ ਵਿਕਾਰ ਹਾਵੀ ਹੁੰਦੇ ਹੋਣ, ਕਿਤੇ ਕੋਈ ਗੁਰਮੁਖ ਪਿਆਰੇ ਦੀ ਕੋਈ ਸੰਗਤ ਮਿਲ ਜਾਵੇ, ਗੁਰੂ ਦੇ ਨਾਮ ਜਪਣ ਵਾਲੇ ਰਸੀਏ ਦੀ, ਤੇ ਸਾਧ ਸੰਗਤ ਜੀ ਬੰਦਾ ਗੁਰੂ ਨਾਲ ਜੁੜ ਜਾਵੇ। ਇਹਨੂੰ ਕਹਿੰਦੇ ਨੇ ਡੁੱਬਦੇ ਹੋਏ ਨੂੰ ਗੁਰੂ ਨੇ ਹੱਥ ਦੇ ਕੇ ਰੱਖ ਲਿਆ। ਜੀਵਨ ਵਿਕਾਰਾਂ ਦੇ ਵਿੱਚ ਸੀ। ਕਿੰਨੇ ਜੀਵਨ ਆਪਾਂ ਦੇਖਦੇ ਹਾਂ, ਪਹਿਲਾਂ ਬੰਦੇ ਬੜੇ ਸ਼ਰਾਬੀ ਕਬਾਬੀ ਸੀ, ਬੜੇ ਨਸ਼ਾਈ ਸੀ, ਪਰ ਜਦੋਂ ਗੁਰੂ ਨੇ ਕਿਰਪਾ ਕੀਤੀ ਉਹ ਜੀਵਨ ਚੋਂ ਕੱਢ ਕੇ ਗੁਰੂ ਨੇ ਨਾਮ ਰੂਪੀ ਅਮਰ ਰੂਪੀ ਜੀਵਨ ਦੇ ਦਿੱਤਾ। ਉਹਨਾਂ ਦੇ ਜੀਵਨ ਹੀ ਬਦਲ ਗਏ। ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਪੜ੍ਹ ਲਈਏ, ਸਾਧ ਸੰਗਤ ਜੀ ਕਿੱਦਾਂ ਦਾ ਜੀਵਨ ਸੀ, ਰਿੱਧੀਆਂ ਸਿੱਧੀਆਂ ਲੋਕਾਂ ਦੇ ਨਾਲ ਮਜ਼ਾਕ ਕਰਨੇ, ਪਰ ਜਦੋਂ ਪੂਰਾ ਗੁਰੂ ਮਿਲਿਆ ਨੂੰ, ਪੂਰੇ ਗੁਰੂ ਨੇ ਰਹਿਮਤ ਕੀਤੀ, ਇਹ ਕਾਲ ਕਲੇਸ਼ ਵਾਲੇ ਸੰਸਾਰ ਤੋਂ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਜਦੋਂ ਮਿਹਰ ਦੀ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਦਿੱਤੀ, ਤੇ ਉਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਹਕੂਮਤ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ।
ਜੇ ਸਿੱਖਾਂ ਨੂੰ ਪਹਿਲਾ ਰਾਜ ਬਖਸ਼ਿਸ਼ ਕੀਤਾ ਹੈ ਨਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਪਹਿਲੇ ਰਾਜ ਦਾ ਨਿਸ਼ਾਨ ਜਿਹੜਾ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਝੁਲਾਇਆ ਹੈ। ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਸ ਥਾਂ ਦੇ ਉੱਤੇ ਨਿਸ਼ਾਨ ਨੂੰ ਝੁਲਾਉਣਾ, ਸਾਧ ਸੰਗਤ ਜਿਹੜਾ ਗੜ੍ਹ ਹੁੰਦਾ ਸੀ ਉਸ ਸਮੇਂ। ਤੇ ਇਹ ਹੈ ਗੁਰੂ ਦੀ ਕਿਰਪਾ। ਜਦੋਂ ਗੁਰੂ ਰਹਿਮਤ ਕਰਦਾ ਹੈ ਨਾ, ਫਿਰ ਵਿਕਾਰਾਂ ਵਿੱਚ ਪਿਆ ਹੋਇਆ ਜੀਵਨ ਗੁਰੂ ਇੱਕ ਛਿਨ ਦੇ ਵਿੱਚੋਂ ਕੱਢ ਲੈਂਦਾ ਹੈ।